ਫਿਰੋਜ਼ਪੁਰ ਦੇ ਅੰਦਰ ਮੀਂਹ ਦੇ ਚਲਦਿਆਂ ਸੀਵਰੇਜ ਦੀ ਸਮੱਸਿਆ ਦੇ ਕਾਰਨ ਲੋਕਾਂ ਦਾ ਜਿਊਣਾ ਨਰਕ ਬਣਿਆ ਹੋਇਆ ਹੈ। ਲੋਕ ਟੂਟੀਆਂ ਦੇ ਰਾਹੀਂ ਸੀਵਰੇਜ ਦਾ ਗੰਦਾ ਪਾਣੀ ਪੀਣ ਦੇ ਲਈ ਮਜਬੂਰ ਹੋਏ ਪਏ ਨੇ, ਜਿਸ ਸੰਬੰਧੀ ਸੀਵਰੇਜ ਬੋਰਡ ਨੂੰ ਕਈ ਵਾਰ ਜਾਣੂ ਕਰਵਾਇਆ ਜਾ ਚੁੱਕਿਆ, ਪਰ ਸੀਵਰੇਜ ਬੋਰਡ ਟਸ ਤੋਂ ਮਸ ਨਹੀਂ ਹੋ ਰਿਹਾ। ਇਸੇ ਦੇ ਚਲਦਿਆਂ ਮਜਬੂਰਨ ਲੋਕਾਂ ਨੂੰ ਸੀਵਰੇਜ ਬੋਰਡ ਦਫ਼ਤਰ ਦਾ ਘਿਰਾਓ ਕਰਨਾ ਪਿਆ ਤੇ ਧਰਨਾ ਲਗਾ ਕੇ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ। ਧਰਨੇ ਦੇ ਵਿੱਚ ਪਹੁੰਚੇ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਨੇ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਲੋਕ ਟੂਟੀਆਂ ਰਾਹੀਂ ਸੀਵਰੇਜ ਦਾ ਗੰਦਾ ਪਾਣੀ ਪੀਣ ਲਈ ਮਜਬੂਰ ਨੇ। ਇਸ ਦੇ ਨਾਲ ਭਿਆਨਕ ਬਿਮਾਰੀਆਂ ਵੀ ਫੈਲ ਸਕਦੀਆਂ ਨੇ। ਇਸ ਬਾਰੇ ਕਈ ਵਾਰ ਸੀਵਰੇਜ ਬੋਰਡ ਅਤੇ ਮੌਜੂਦਾ ਐਮਐਲਏ ਨੂੰ ਜਾਣੂ ਕਰਵਾਇਆ ਗਿਆ ਹੈ, ਪਰ ਇਸ ਸਮੱਸਿਆ ਦਾ ਹੱਲ ਕੱਢਣ ਦੀ ਬਜਾਏ ਗੱਡੀਆਂ ਸੀਵਰੇਜ ਬੋਰਡ ਨੂੰ ਉਹਨਾਂ ਦੇ ਲਿਆ ਕੇ ਦਿੱਤੀਆਂ ਸਨ, ਉਹ ਗੱਡੀਆਂ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਭੇਜ ਦਿੱਤੀਆਂ ਗਈਆਂ ਤੇ ਫਿਰੋਜ਼ਪੁਰ ਦੇ ਵਿੱਚ ਲੋਕ ਪਰੇਸ਼ਾਨ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸ ਸਮੱਸਿਆ ਦਾ ਹੱਲ ਜਲਦੀ ਨਾ ਹੋਇਆ ਤਾਂ ਵੱਡੇ ਪੱਧਰ ਤੇ ਧਰਨਾ ਲਗਾ ਕੇ ਪੂਰਾ ਸ਼ਹਿਰ ਬੰਦ ਕਰ ਦੇਵਾਂਗੇ।
ਕਿਉਂ ਦਿੱਤਾ ਗਿਆ ਹੈ? ਇਹ ਮਾੜਾ ਇੱਕ
ਦੇਖੋ, ਫਿਰੋਜ਼ਪੁਰ ਦੇ ਵਿੱਚ ਲੋਕ ਕਹਿੰਦੇ ਸੀ ਕਿ ਇਹ ਬੈਕਵਰਡ ਇਲਾਕਾ ਹੈ। ਇਹ ਬਾਰਡਰ ਜ਼ਰੂਰ ਹੈ, ਬੈਕਵਰਡ ਇਲਾਕਾ ਨਹੀਂ ਸੀ। ਫਿਰੋਜ਼ਪੁਰ ਵਨ ਆਫ the best ਬਣ ਗਿਆ ਸੀ। ਇਹ ਮੈਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ। ਅੱਜ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਵਾਲਾ ਪਾਣੀ ਮਿਲਦਾ ਫਿਰਦਾ। ਅਫਸਰ ਵਿਚਾਰੇ ਜਿਹੜੇ ਹੈਗੇ ਆ, ਬੇਵਸ ਹੋ ਗਏ ਨੇ। ਸਾਡੀਆਂ ਦੋ ਤਿੰਨ ਗੱਡੀਆਂ ਸੀ ਇੱਥੇ ਜਿਹੜੀਆਂ ਸੁਪਰ 70, ਉਹ ਬਾਹਰ ਭੇਜ ਦਿੰਦੇ, ਕਦੇ ਜਲੰਧਰ ਭੇਜ ਦਿੰਦੇ ਆ, ਕਦੇ ਇਹ ਗਿੱਦੜਬਾਹਾ ਭੇਜ ਦਿੰਦੇ ਆ, ਕਦੇ ਸੰਗਰੂਰ ਭੇਜ ਦਿੰਦੇ ਆ। ਅਗਰ ਪੰਜਾਬ ਦੇ ਵਿੱਚ ਹੋਰ ਜਗ੍ਹਾ ਤੇ ਵੀ ਹੈਗੀਆਂ, ਜਲੰਧਰ ਵੀ ਹੈਗੀਆਂ, ਲੁਧਿਆਣੇ ਹੈਗੀ, ਉੱਥੋਂ ਭੇਜ ਦਿਓ। ਇਸ ਕਰਕੇ ਇੱਥੇ ਕੋਈ ਇੰਡਸਟਰੀ ਨਹੀਂ, ਕੋਈ ਕੁਛ ਨਹੀਂ, ਬਿਮਾਰੀਆਂ ਲੱਗਦੀਆਂ, ਕੈਂਸਰ ਦੀ ਬਿਮਾਰੀ ਹੁੰਦੀ ਹੈ। ਇਉਂ ਹੀ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦਾ ਜਿਹੜਾ ਹੈਗਾ ਬੜਾ ਵੱਡਾ ਮਸਲਾ ਚੱਲ ਰਿਹਾ।
ਦੇ ਨਾਲ ਉਹ ਗੱਡੀਆਂ ਆਈਆਂ ਸੀਗੀਆਂ ਜੀ, ਤੇ ਉਹ ਹੁਣ ਕਿੱਥੇ ਹੈ?
ਕਿ ਕਹਿਣ ਦਾ ਮਤਲਬ ਹੈ ਜਿੱਥੇ ਚੁਣਾਵ ਹੁੰਦੇ ਉੱਥੇ ਭੇਜੇ ਜਾਂਦੇ ਆ।
ਮੈਂ ਇਹੀ ਕਹਿ ਰਿਹਾ, 2.5-2.5 ਕਰੋੜ ਦੀ ਗੱਡੀ ਸੀ, ਸੁਪਰ 70 ਸੀਗੇ, ਤੁਸੀਂ ਸੁਣਿਆ ਨਹੀਂ ਜੀ। ਉਹ ਜਿੱਥੇ ਵੀ ਚੁਣਾਵ ਹੁੰਦੇ ਉੱਥੇ ਭੇਜਦੇ। ਚੁਣਾਵ ਤਾਂ ਹਲੇ ਅੱਗੇ ਹੈ। ਅਸੀਂ ਇਹ ਨਹੀਂ ਕਹਿੰਦੇ, ਅਗਰ ਤੁਹਾਨੂੰ ਕੋਈ ਸਾਡੇ ਤੋਂ ਸਹਾਇਤਾ ਲੈਣ ਦੀ ਲੋੜ ਬਣਦੀ ਹੈ, ਸਾਨੂੰ ਤਾਂ ਪਿਛੜਿਆ ਕਹਿੰਦੇ ਸੀ, ਪਰ ਅਸੀਂ ਪਿਛੜੇ ਨਹੀਂ, ਪਿਛੜੇ ਤੁਸੀਂ ਹੋ ਜਿਹੜੇ ਇੱਥੋਂ ਲੈ ਕੇ ਜਾਂਦੇ ਹੋ। ਉਹਨਾਂ ਤਿੰਨਾਂ ਚੋਂ ਇੱਕ ਛੱਡ ਦਿੰਦੇ, ਦੋ ਛੱਡ ਦਿੰਦੇ। ਅੱਜ ਸਾਰੇ ਲੋਕ ਤਰ੍ਹਾਂ ਤਰ੍ਹਾਂ ਕਰਦੇ ਫਿਰਦੇ ਨੇ। ਘਰਾਂ ਦੇ ਵਿੱਚ ਜਿਹੜੀਆਂ ਰਸੋਈਆਂ, ਉਹਨਾਂ ਦੇ ਵਿੱਚ ਸੀਵਰੇਜ ਦਾ ਪਾਣੀ ਚਲਾ ਜਾਂਦਾ ਹੈ। ਇਸ ਕਰਕੇ ਲੋਕ ਬੜੇ ਔਖੇ ਨੇ। ਇਹ ਕਹਿੰਦੇ ਸਾਡੀ ਸਰਕਾਰ ਕਰੇਗੀ। ਥਾਣਿਆਂ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਥਾਣਿਆਂ ਦਾ ਹਾਲ ਕੀ ਹੈ। ਇਹਨਾਂ ਦੇ ਦਲਾਲ ਬਿਠਾਏ ਹੋਏ ਆ, ਇਹ ਬਦਨਾਮ ਕਰਦੇ ਨੇ ਪੰਜਾਬ ਪੁਲਿਸ ਨੂੰ। ਇਉਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ? ਕਿਤੇ ਗੋਲੀ ਚੱਲ ਰਹੀ ਹੈ, ਕਿਸੇ ਭੈਣ ਦਾ ਪਰਸ ਖੋਇਆ ਜਾ ਰਿਹਾ ਹੈ, ਕਿਸੇ ਦੀ ਚੇਨ ਖੋਈ ਜਾ ਰਹੀ ਹੈ, ਕਿਸੇ ਨਾਲ ਕੁਝ ਹੋ ਰਿਹਾ ਹੈ। ਇਹ ਕਿਉਂ ਹੋ ਰਿਹਾ ਹੈ? ਇਹਦਾ ਮਤਲਬ ਕਿ ਇਹ ਗੱਲਾਂ ਇਹਨਾਂ ਨੇ ਬਹੁਤ ਕੀਤੀਆਂ, ਇਹਨਾਂ ਨੂੰ ਸਰਕਾਰ ਚਲਾਣੀ ਨਹੀਂ ਆਂਦੀ। ਅੱਜ ਇਲੈਕਸ਼ਨ ਹੋ ਜਾਣ, ਇਹ ਤਾਂ 92 ਦੀ ਗੱਲ ਕਰਦੇ ਨੇ, ਇਹਨਾਂ ਦੇ ਬੂਥ ਨਹੀਂ ਲੱਗਣੇ। ਕਾਂਗਰਸ ਪਾਰਟੀ 100 ਤੋਂ ਉੱਪਰ ਸੀਟਾਂ ਲੈ ਕੇ ਜਾਏਗੀ, 100 ਤੋਂ ਉੱਪਰ ਸੀਟਾਂ ਲੈ ਕੇ ਜਾਏਗੀ। ਮੇਰਾ ਤੁਹਾਡਾ ਵਾਅਦਾ ਹੈ, ਦੇਖ ਲਿਓ ਜਾ ਕੇ।
ਸਰ, ਇੱਕ ਸਿਵਲ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੀ ਬੜੀ ਕਮੀ ਹੈ ਔਰ ਡਾਕਟਰਾਂ ਦੀ ਬੜੀ ਕਮੀ ਹੈ, ਉਹਦੇ ਲਈ ਵੀ ਤੁਸੀਂ ਆਵਾਜ਼ ਬੁਲੰਦ ਕਰੋਗੇ?
ਮੈਂ ਤਾਂ ਹੁਣੇ ਵੀ ਕਿਹਾ ਜੀ, ਜਿਹੜਾ ਸਾਡਾ ਸਿਵਲ ਹਸਪਤਾਲ ਹੈ, ਉਹਦੇ 'ਚ ਮੈਂ 5 ਕਰੋੜ ਰੁਪਇਆ ਦੇ ਕੇ ਗਿਆ ਸੀ ਕਿ ਉਹ ਜਿਹੜਾ ਸਿਵਲ ਹਸਪਤਾਲ ਸਭ ਤੋਂ ਵਧੀਆ ਬਣਨਾ ਚਾਹੀਦਾ ਹੈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਸਿਵਲ ਹਸਪਤਾਲ ਦੇ ਵਿੱਚ ਮਰੀਜ਼ ਅੰਦਰ ਜਾਂਦਾ ਹੈ, ਅੰਦਰ ਡਾਕਟਰ ਨਹੀਂ ਮਿਲਦੇ, ਬਾਹਰ ਜਿਹੜਾ ਮੋਟਰਸਾਈਕਲ ਜਾਂ ਕਾਰ ਹੁੰਦੀ ਹੈ ਉਹ ਨਹੀਂ ਮਿਲਦੀ। ਇਹ ਕਿੱਥੋਂ ਦਾ ਤੁਸੀਂ ਦੱਸੋ ਨਾ ਕਾਨੂੰਨ ਹੈ? ਅੰਦਰ ਡਾਕਟਰ ਹੈ ਨਹੀਂ, ਡਾਕਟਰ ਨਹੀਂ ਪੂਰੇ ਕਰ ਪਾਏ, ਬਾਹਰ ਜਿਹੜੇ ਵਹੀਕਲ ਤੇ ਆਉਂਦੇ ਆ ਉਹ ਮੋਟਰਸਾਈਕਲ ਜਾਂ ਕਾਰ ਜਿਹੜੀ ਹੁੰਦੀ ਹੈ ਉਹ ਦਿਖਾਈ ਨਹੀਂ ਦਿੰਦੀ। ਇਹ ਤੁਸੀਂ ਕਰੋਗੇ? ਇਹ ਸ਼ਹੀਦਾਂ ਦਾ ਸ਼ਹਿਰ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਹੈ, ਜਿਹਨੂੰ ਤੁਸੀਂ ਆਈਕੋਨ ਮੰਨਦੇ ਹੋ। ਇਸ ਕਰਕੇ ਕਿਸੇ ਵੀ ਪਾਸੇ ਕੋਈ ਇਹਨਾਂ ਨੇ ਕੋਈ ਦੋ ਨੌਕਰੀਆਂ ਦਿੱਤੀਆਂ ਹੋਣ ਸ਼ਹਿਰ 'ਚ, ਮੈਨੂੰ ਦੱਸ ਦੇਣ। ਜਦੋਂ ਸਾਡੀ ਸਰਕਾਰ ਸੀ, ਸ਼ਹਿਰ ਦੇ ਵਿੱਚ ਕੰਮ ਚੱਲਦੇ ਸੀ, ਗਰੀਬ ਆਦਮੀਆਂ ਦੇ ਚਿਹਰਿਆਂ ਤੇ ਲਾਲੀ ਹੁੰਦੀ ਸੀ, ਰੌਣਕ ਹੁੰਦੀ ਸੀ। ਅੱਜ ਉਹ ਰੌਣਕ ਕਿੱਥੇ ਗਈ? ਅੱਜ ਇਹੀ ਅਫਸਰ ਨੇ ਵਿਚਾਰੇ ਜਿਹੜੇ ਸਾਡੇ ਟਾਈਮ ਤੇ ਵੀ ਕੰਮ ਕਰਦੇ ਸੀ, ਪੈਸੇ ਆਉਂਦੇ ਸੀ, ਪੈਸਿਆਂ ਨਾਲ ਹੀ ਕੰਮ ਚੱਲਦਾ ਹੈ। ਹੁਣ ਕਿੱਥੋਂ ਚੱਲੇਗਾ? ਇਸ ਕਰਕੇ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਸਰਕਾਰ ਹੈਗੀ।
ਸਰ, ਨਗਰ ਕੌਂਸਲ ਦੇ ਪ੍ਰਧਾਨ ਵੀ ਤੁਹਾਡੇ ਹੈ, ਜ਼ਿਆਦਾਤਰ ਐਮਸੀ ਵੀ ਕਾਂਗਰਸ ਦੇ ਹੈ ਸਾਰੇ ਦੇ ਸਾਰੇ।
ਜੀ ਜੀ।
ਕਿੰਨੀ ਡਿਵੈਲਪਮੈਂਟ ਜੀ ਆ ਪਿਛਲੇ 2.5-3 ਸਾਲ ਚ ਹੋਈ ਹੈ, ਕਿੰਨੇ ਫੰਡ ਆਏ ਹੈ? ਤੁਹਾਡੇ ਕੋਲ ਰਿਕਾਰਡ ਤਾਂ ਸਾਰਾ ਹੋਏਗਾ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਜਿਹੜੇ ਫੰਡ ਆਏ ਨੇ, ਮੈਂ ਕਹਿ ਸਕਦਾ ਕਿ ਸਾਡੇ ਟਾਈਮ ਤੇ 100 ਰੁਪਈਆ ਆਉਂਦੇ ਸੀ ਤੇ ਹੁਣ ਉਹ ਜਿਹੜੇ ਹੈਗੇ ਜ਼ੀਰੋ ਆਏ ਨੇ। ਜੇ ਫੰਡ ਹੋਣ ਤਾਂ ਤਾਂ ਹੀ ਹੋਏਗਾ। ਉਹ ਫੰਡ ਕਿਹਦੇ ਨੇ? ਉਹ ਫੰਡ ਗਵਰਨਮੈਂਟ ਦੇ ਨਹੀਂ, ਗਵਰਨਮੈਂਟ ਤੋਂ ਪਹਿਲਾਂ ਫਿਰੋਜ਼ਪੁਰ ਦੇ ਲੋਕਾਂ ਦੇ, ਪੰਜਾਬ ਦੇ ਲੋਕਾਂ ਦੇ ਨੇ। ਟੈਕਸ ਪੇਅਰ ਦੇ ਪੈਸੇ ਨੇ ਜਿਹੜੇ ਉੱਥੇ ਜਾਂਦੇ ਨੇ ਤੇ ਉੱਥੋਂ ਸਾਨੂੰ ਉਹ ਦਿੰਦੇ ਨੇ। ਇਸ ਕਰਕੇ ਫੰਡ ਤਾਂ ਇੱਥੇ ਆਉਂਦੇ ਹੀ ਨਹੀਂ। ਕੀ ਕਰੇਗਾ? ਜੇ ਘੋੜਾ ਘਾਹ ਦੇ ਨਾਲ ਦੋਸਤੀ ਕਰੇਗਾ ਤਾਂ ਕੀ ਕਰੇਗਾ? ਜੇ ਤੁਸੀਂ ਗੱਡੀ ਦੇ ਵਿੱਚ ਤੇਲ ਨਹੀਂ ਪਾਓਗੇ ਤਾਂ ਗੱਡੀ ਕਿਵੇਂ ਚੱਲੇਗੀ? ਇਸ ਕਰਕੇ ਸਾਰੇ ਕੰਮ 2.5 ਸਾਲ ਤੋਂ ਮੈਨੂੰ ਕੋਈ ਇੱਕ ਕੰਮ ਦੱਸ ਦਿਓ, ਕੋਈ ਇੱਕ ਇੱਟ ਲੱਗੀ ਹੋਵੇ। ਜਿਹੜੇ ਸਾਡੇ ਫੰਡ ਵੀ ਪਏ ਸੀ ਉਹ ਵੀ ਵਾਪਸ ਲੈ ਗਏ ਇਹ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਇਹ ਰਾਜ ਹੈ? ਇਹ ਕੰਮ ਕਰਦੇ ਹੋ ਤੁਸੀਂ? ਕੋਈ ਵੀ ਕੰਮ ਹੈ ਜਿਹੜਾ ਉਹ ਪੈਸੇ ਦੇ ਨਾਲ ਹੁੰਦਾ ਹੈ। ਕੋਈ ਇੱਥੇ ਅੱਛੀ ਇਮਾਰਤ ਬਣੀ ਹੋਵੇ, ਉਸ ਤੋਂ ਬਾਅਦ ਕੋਈ ਹੋਰ ਕੰਮ ਹੋਇਆ ਹੋਵੇ। ਅੱਜ ਪੀਜੀਆਈ ਬਣ ਰਿਹਾ ਹੈ। ਮੈਂ ਸਮਝਦਾ ਕਿ ਫਿਰੋਜ਼ਪੁਰ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ ਸਭ ਤੋਂ ਵੱਡੀ ਇਮਾਰਤ ਬਣ ਰਹੀ ਹੈ, 4 ਸਟੋਰੀਜ਼ ਉਹ ਬਣ ਗਈ। ਉਹਦੇ ਵਿੱਚ ਅਸੀਂ ਮੈਡੀਕਲ ਕਾਲਜ ਵੀ ਲੈ ਕੇ ਆਉਣਾ ਹੈ, ਨਰਸਿੰਗ ਸਕੂਲ ਵੀ ਲੈ ਕੇ ਆਉਣਾ ਹੈ। ਮੇਰਾ ਤੁਹਾਡਾ ਵਾਅਦਾ ਹੈ, ਮੈਂ ਇਹਨਾਂ ਦੀ ਤਰ੍ਹਾਂ ਝੂਠ ਨਹੀਂ ਬੋਲਦਾ। ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ 40,000 ਤੋਂ ਵੱਧ ਬੱਚਿਆਂ ਨੂੰ ਡਾਇਰੈਕਟ ਤੇ ਇਨਡਾਇਰੈਕਟ ਵੇ ਦੇ ਵਿੱਚ ਨੌਕਰੀ ਮਿਲੇਗੀ। ਇਹ ਸਾਡਾ ਵਾਅਦਾ।
ਸੀਵਰੇਜ ਬੋਰਡ ਪਹੁੰਚੇ ਹੋ, ਕੀ ਵਿਸ਼ਵਾਸ ਹੈ?
ਸੀਵਰੇਜ ਬੋਰਡ ਵਾਲਿਆਂ ਨੂੰ ਅਸੀਂ, ਐਕਸੀਅਨ ਸਾਹਿਬ ਇੱਥੇ ਖੜੇ ਨੇ, ਇਹ ਕਹਿੰਦੇ ਜੀ ਪਰਸੋਂ ਤੱਕ ਤੁਹਾਡੀ ਗੱਡੀਆਂ ਜਿਹੜੀਆਂ ਵਾਪਸ ਆ ਜਾਣਗੀਆਂ। ਅਸੀਂ ਇਹਨਾਂ ਨੂੰ ਕਹਿ ਕੇ ਚੱਲੇ ਹਾਂ, ਜੇ ਸਾਡੀਆਂ ਗੱਡੀਆਂ ਵਾਪਸ ਨਹੀਂ ਆਉਣਗੀਆਂ ਪਰਸੋਂ ਤੱਕ, ਅਸੀਂ ਫਿਰ ਅਗਲੇ ਹਫਤੇ ਇੱਕ ਧਰਨਾ ਦੇਵਾਂਗੇ। ਉਹ ਧਰਨਾ ਦੱਸਾਂਗੇ ਕਿ ਸਾਰਾ ਸ਼ਹਿਰ ਇਕੱਠਾ ਕਰਕੇ ਦਿਆਂਗੇ। ਅੱਜ ਅਸੀਂ ਸਿੰਬੋਲਿਕ ਧਰਨਾ ਦੇਣ ਦੇ ਵਾਸਤੇ ਇੱਥੇ ਆਏ ਸੀ।
ਕਿੰਨੇ ਕੁ ਵਾਰਡਾਂ ਦੀ ਜਿਹੜੀ ਸਮੱਸਿਆ ਹੈ ਪਾਣੀ ਦੀ?
ਦੇਖੋ, ਗੱਲ ਇਹ ਹੈ ਕਿ ਫਿਰੋਜ਼ਪੁਰ ਦੇ ਵਿੱਚ ਕੋਈ ਵੀ ਵਾਰਡ ਇਹੋ ਜਿਹਾ ਨਹੀਂ ਵੀ ਜਿੱਥੇ ਪਾਣੀ ਦੀ ਸਮੱਸਿਆ ਨਾ ਹੋਵੇ, ਜਿੱਥੇ ਪੀਣ ਵਾਲਾ ਪਾਣੀ ਸੀਵਰੇਜ ਦੇ ਵਿੱਚ ਮਿਲਦਾ ਨਾ ਹੋਵੇ। ਤੁਸੀਂ ਜਾ ਕੇ ਡਾਟਾ ਇਕੱਠਾ ਕਰੋ ਵੀ ਕਿੰਨੇ ਲੋਕ ਹੁਣ ਤੱਕ ਬਿਮਾਰ ਹੋਏ। ਮੇਰਾ ਖਿਆਲ ਫਿਰੋਜ਼ਪੁਰ ਦੇ ਵਿੱਚੋਂ 2000 ਆਦਮੀ ਹੈਗਾ ਜਿਹੜਾ ਹਸਪੀਟਲਾਂ ਦੇ ਵਿੱਚ ਪਿਆ ਹੋਇਆ ਬਾਹਰ ਜਾ ਕੇ। ਕੁਝ ਗਰੀਬ ਆਦਮੀ ਜਾਂਦੇ ਨੇ ਸਿਵਲ ਹਸਪਤਾਲ, ਜਿੱਥੇ ਡਾਕਟਰ ਹੈ ਨਹੀਂ, ਕੀ ਇਲਾਜ ਕਰਾਉਣਗੇ? ਕੁਝ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਜਾਂਦੇ ਨੇ, ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਵੀ ਹੁਣ ਜਗ੍ਹਾ ਨਹੀਂ ਹੈ। ਪੀਜੀਆਈ ਵੀ ਇਸੇ ਕਰਕੇ ਲੈ ਕੇ ਆਂਦਾ ਸੀ ਵੀ ਗਰੀਬ ਦਾ ਇਲਾਜ 10 ਰੁਪਏ ਦੇ ਨਾਲ ਹੋਏਗਾ, ਇਹ ਨਹੀਂ ਕਿ ਅਮੀਰ ਆਦਮੀ ਆਪਦਾ ਇਲਾਜ ਕਰਦਾ ਰਹੇ। ਮਾਨਸ ਕੀ ਜਾਤ ਸਭ ਏਕੇ ਪਹਿਚਾਨ। ਸਾਡੇ ਵਾਸਤੇ ਗਰੀਬ ਅਮੀਰ ਇੱਕ ਹੀ ਹੈ। ਇਹ ਸਾਡੇ ਦਿਲਾਂ ਦੇ ਰਾਜ ਕਰਦੇ ਆ ਗਰੀਬ ਆਦਮੀ। ਇਸ ਕਰਕੇ ਮੈਂ ਇਹਨਾਂ ਦੀ ਲੜਾਈ ਲੜਨ ਦੇ ਵਾਸਤੇ ਹਮੇਸ਼ਾ ਹੀ ਆਇਆ ਤੇ ਲੜਦਾ ਰਹਾਂ।
ਹਮੇਸ਼ਾ ਹੀ ਜਿਹੜੀ ਪ੍ਰੋਬਲਮ ਆਈ ਇੱਕ ਮਿੰਟ।
ਨਹੀਂ, ਇੱਥੇ ਆਪਣੇ ਇੱਕ ਸੁਪਰ ਸੱਕਰ ਮਸ਼ੀਨ ਹੈ ਜੀ, ਜੋ ਆਪਾਂ ਨੂੰ ਲਾਸਟ ਗਵਰਨਮੈਂਟ ਚ ਮਿਲੀ ਸੀ ਜੀ ਉਹ। ਪਰ ਜਿਹੜੀ ਸੁਪਰ ਸੱਕਰ ਮਸ਼ੀਨ ਆ, ਉਹ ਸਾਰੇ ਸਰਕਲ ਲਈ ਹੈ, ਜਿਵੇਂ ਜੀਰਾ, ਤਲਵੰਡੀ, ਮਖੂ, ਕਿਉਂਕਿ ਇੱਕ ਵਾਰੀ ਉਹਦੇ ਨਾਲ ਜਦੋਂ ਸਫਾਈ ਹੋ ਜਾਂਦੀ ਹੈ, ਫਿਰ 4-5 ਸਾਲ ਆਪਾਂ ਨੂੰ ਲੋੜ ਨਹੀਂ ਪੈਂਦੀ। ਉਹ ਆਪਣਾ ਜਿਵੇਂ ਜਿਹੜਾ ਵੀ ਏਰੀਆ ਸਰਕਲ ਦੇ ਵਿੱਚ ਪੈਂਦਾ ਹੈ, ਜੀਰਾ, ਤਲਵੰਡੀ, ਮਖੂ, ਜਲਾਲਾਬਾਦ, ਮੋਗਾ ਉਹ। ਔਰ ਹੁਣ ਆਪਣੇ ਕੋਲ ਵੈਸੇ ਦੋ ਗ੍ਰੈਬ ਬਕਟਾਂ ਮਸ਼ੀਨਾਂ ਹੈ, ਦੋ ਉਹ ਸਫਾਈ ਕਰ ਰਹੀਆਂ।
ਕਿ ਜਿਹੜੀ ਮਸ਼ੀਨ ਸਰਕਲ 'ਚ ਗਈ ਹੈ ਜਾਂ ਸਰਕਲ ਤੋਂ ਬਾਹਰ ਗਈ ਹੈ? ਜਿਵੇਂ ਵਿਧਾਇਕ ਜਿਹੜੇ ਆ ਸਾਬਕਾ ਕਹਿ ਰਹੇ ਆ ਕਿ ਬਾਹਰ ਗਈ ਹੈ, ਕੀ ਉਹ ਸਰਕਲ 'ਚ ਹੀ ਹੈ ਕਿ ਬਾਹਰ ਹੀ ਹੈ ਜੀ?
ਨਹੀਂ, ਸਰਕਲ ਤਾਂ ਨਹੀਂ, ਜਿੱਥੇ ਰਿਕੁਆਇਰਮੈਂਟ ਹੁੰਦੀ ਨਾ ਜੀ, ਉੱਥੇ ਪੰਜਾਬ ਗਵਰਨਮੈਂਟ ਹੈ, ਉੱਥੇ ਉਹ ਭੇਜ ਦਿੰਦੀ, ਜਿੱਥੇ ਵੀ ਜ਼ਿਆਦਾ ਨੈਸੈਸਿਟੀ ਹੈ।
ਕਿ ਜਦੋਂ ਫਿਰੋਜ਼ਪੁਰ ਨੂੰ ਜ਼ਰੂਰਤ ਸੀ, ਕੀ ਮਿਲਦੀਆਂ ਸੀਗੀਆਂ ਫਿਰੋਜ਼ਪੁਰ ਨੂੰ ਬਾਹਰੋਂ ਆਉਂਦੀਆਂ ਸੀ ਇੱਥੇ?
ਨਹੀਂ, ਫਿਰੋਜ਼ਪੁਰ ਦੇ ਵਿੱਚ ਤਾਂ ਆਪਣੇ ਇੱਥੇ ਖੜੀ ਹੈ, ਪਰ ਹੁਣ ਪਿੱਛੇ ਇਲੈਕਸ਼ਨ ਕਰਕੇ ਟੈਂਡਰ ਨਹੀਂ ਹੋ ਸਕੇ। ਹੁਣ ਟੈਂਡਰ ਲਾਤੇ ਲਾਸਟ ਵੀਕ ਦੇ ਵਿੱਚ ਆਪਣੇ 9 5 ਤਰੀਕ ਤੋਂ ਆਪਣੇ 5 ਨੂੰ ਕੰਮ ਵੀ ਸ਼ੁਰੂ ਕੀਤਾ ਸੀ ਆਪਾਂ, ਠੀਕ ਹੈ ਨਾ ਜੀ। ਉਦੋਂ ਇਮੀਡੀਏਟਲੀ ਉੱਥੇ ਗਿੱਦੜਬਾਹਾ ਜ਼ਰੂਰਤ ਪੈ ਗਈ, ਉੱਥੇ ਲੈ ਗਏ। ਉਹ ਕਹਿੰਦੇ ਨੇ ਵੀ ਇੱਕ ਵਾਰੀ ਆਪਣੇ ਇਸ ਸੰਡੇ ਤੱਕ ਉੱਥੇ ਕੰਮ ਖਤਮ ਹੋ ਜਾਏਗਾ, ਸੋਮਵਾਰ ਨੂੰ ਆਪਾਂ ਨੂੰ ਉਹ ਵਾਪਸ ਕਰ ਦੇਣਗੇ ਜੀ।
ਪਰ ਸਰ, ਕਿਵੇਂ ਦੇਖਦੇ ਹੋ, ਕਾਫੀ ਦਿੱਕਤਾਂ ਜਿਹੜੀਆਂ ਵਾਰਡਾਂ ਦੇ ਵਿੱਚ ਆ ਰਹੀਆਂ ਹੈਗੀਆਂ ਨੇ, ਕਈ ਥਾਵਾਂ ਦੇ ਉੱਪਰ ਜਿਹੜਾ ਅੰਦਰੂਨੀ ਜੇ ਸ਼ਹਿਰ ਦੀ ਗੱਲ ਕਰੀਏ ਤਾਂ ਗੰਦਾ ਪਾਣੀ ਜਿਹੜਾ ਮਿਕਸ ਹੋ ਕੇ ਆ ਰਿਹਾ ਹੈਗਾ, ਇਸ ਨੂੰ ਲੈ ਕੇ ਜਿਹੜਾ ਕੀ ਕੀਤਾ ਜਾ ਰਿਹਾ?
ਗੰਦਾ ਪਾਣੀ ਖੜਾ। ਇਹਦੇ ਭਾਈ ਸਾਹਿਬ, ਹੁਣ ਨਾ ਬਰਸਾਤੀ ਮੌਸਮ ਚੱਲ ਰਿਹਾ, ਰੇਨੀ ਸੀਜ਼ਨ ਹੈ, ਮੌਨਸੂਨ ਸੀਜ਼ਨ। ਮੌਨਸੂਨ ਸੀਜ਼ਨ ਵਿੱਚ ਕੀ ਹੁੰਦਾ ਹੈ, ਇੱਕ ਤਾਂ ਬਰਸਾਤ ਪੈ ਗਈ, ਉਤੋਂ ਕੀ ਲਾਈਟ ਕੱਟ ਬਹੁਤ ਜ਼ਿਆਦਾ ਹੈ ਜਦੋਂ ਸੀਵਰ ਭਰ ਜਾਂਦੇ। ਇੱਕ ਜਿਹੜਾ ਰਾਮੇ ਵਾਲਾ ਹਾਕੇ ਵਾਲਾ ਏਰੀਆ, ਇਹ ਲੋ ਉਹਦਾ ਯਾਨੀ ਕਿ ਜਿਹੜਾ ਲੈਵਲ ਹੈ, ਗਰਾਊਂਡ ਲੈਵਲ, ਉਹ 3.5 1 ਮੀਟਰ ਡਾਊਨ ਹੈ। ਡਾਊਨ ਹੋਣ ਕਰਕੇ ਲੈ ਵੀ ਉੱਥੋਂ ਜਿਹੜਾ ਪਾਣੀ ਹੈ ਇੱਧਰ ਨੂੰ ਨਹੀਂ ਆਉਂਦਾ, ਠੀਕ ਹੈ ਨਾ। ਉਹਦੇ ਬਾਰੇ ਸੜਕ ਵੀ ਲਿਖਿਆ ਸੀ ਮੈਂ ਡੀ ਸਾਹਿਬ ਨੂੰ ਤੇ ਦੂਜਾ B&R ਨੂੰ ਵੀ, ਸੜਕ ਵੀ ਗੁਰੂ ਨਗਰ ਤੋਂ ਲੈ ਕੇ ਗਿਲਕੋ ਵੈਲੀ ਤੱਕ ਸੜਕ ਵੀ ਉੱਚੀ ਚੱਕਾਂਗੇ, ਜੇ ਚੱਕਾਂਗੇ ਨਾ ਤਾਂ ਪਾਣੀ ਉੱਥੇ ਫੁੱਟ ਖੜਾ ਰਹੂਗਾ।
ਸਰ, ਕਾਂਗਰਸੀ ਨੇਤਾ ਉਹਨਾਂ ਨੇ ਵੀ ਆਰੋਪ ਲਗਾਇਆ ਵੀ ਗੰਦੇ ਪਾਣੀ ਕਰਕੇ।
अच्छा सर, आरोप है कि जो काम आपको आप आम आदमी पार्टी के विधायक बोलते हैं, वही काम आपका डिपार्टमेंट करता है, आम जनता की बात नहीं।
ਨਹੀਂ ਜੀ ਨਹੀਂ, ਕੋਈ ਵੀ ਜਨਤਾ ਕੋ, ਕੋਈ ਵੀ ਬੋਲਤਾ ਹੈ ਠੀਕ, ਕੋਈ ਵੀ ਜੀ ਕੋਈ ਗੱਲ ਨਹੀਂ ਹੈਗੀ। ਜਿਹੜਾ ਕੰਮ ਦੇਖੋ ਗਵਰਨਮੈਂਟ ਦੇ ਅਦਾਰੇ ਨੇ, ਜਿਹੜਾ ਕੰਮ ਕੋਈ ਵੀ ਆ ਕੇ ਕਹਿੰਦਾ ਉਹ ਕੀਤਾ ਜਾਂਦਾ ਹੈ।
ਸਰ, ਗੋਲਬਾਗ ਦੇ ਵਿੱਚ ਵੀ ਕਾਫੀ ਸੀਵਰੇਜ ਦਾ ਪਾਣੀ ਖੜਾ ਹੋਇਆ।
ਹੁਣ ਪ੍ਰੋਬਲਮ ਨਹੀਂ ਇਸ ਟਾਈਮ ਜੀ, ਰੇਨੀ ਸੀਜ਼ਨ ਕਰਕੇ ਨਾ ਗੋਲਬਾਗ 8 ਫੁੱਟ ਏਰੀਆ ਡਾਊਨ ਹੈ ਤੇ ਉਹਦੇ ਕਰਕੇ ਬਰਸਾਤ ਦਾ ਪਾਣੀ, ਅਦਰਵਾਈਜ਼ ਸੀਵਰੇਜ ਦਾ ਪਾਣੀ ਨਹੀਂ ਹੈ।
ਸ਼ਹਿਰ ਦੇ ਵਿੱਚ ਕਈ ਕਈ ਵਾਰ ਅਸੀਂ ਮੰਨ ਲਓ ਵੀ ਜਿਹੜਾ ਸੀਵਰੇਜ ਦੇ ਢੱਕਣ ਨੇ, ਰਾਤ ਬਰਾਤੇ ਲਾਈਟ ਚਲੀ ਗਈ ਜਾਂ ਕੋਈ ਸਟਰੀਟ ਲਾਈਟ ਦਾ ਕਿਤੇ ਖਰਾਬ ਹੈ ਜਾਂ ਕਿਸੇ ਤਰ੍ਹਾਂ ਦਾ ਦਿੱਕਤ ਹੈ, ਸੀਵਰੇਜ ਕੰਢਾ, ਉਹ ਅਸੀਂ ਕਾਫੀ ਵਾਰ ਅਸੀਂ ਐਸਡੀਓ ਸਾਹਿਬ ਨੂੰ ਵੀ ਕਿਹਾ, ਕਾਫੀ ਵਾਰ ਅਸੀਂ ਉਹਨਾਂ ਨਾਲ ਕੀ ਵੀ ਇੱਥੇ ਉਹਨਾਂ ਨੇ ਕਿਹਾ ਜੀ ਆਨਲਾਈਨ ਕੰਪਲੇਂਟ ਪਾਓ। ਕਾਫੀ ਵਾਰ ਅਸੀਂ ਕੰਪਲੇਂਟਾਂ ਪਾਈਆਂ, ਪਰ ਉਹਦੀ ਕੋਈ ਸੁਣਾਈ ਨਹੀਂ ਹੋਈ। ਜੇ ਕਿਸੇ ਤਰ੍ਹਾਂ ਦਾ ਕੋਈ ਸਾਡਾ ਕੋਈ ਮੰਨ ਲਓ ਸਾਡਾ ਕੋਈ ਬੰਦਾ ਵੀ ਡਿੱਗਦਾ ਕੋਈ ਸੀਵਰੇਜ ਦੇ ਵਿੱਚ, ਕੋਈ ਜਾਨੀ ਮਾਨੀ ਉਹਦਾ ਨੁਕਸਾਨ ਹੁੰਦਾ, ਇਹ ਸੀਵਰੇਜ ਬੋਰਡ, ਐਸਡੀਓ ਸਾਹਿਬ ਜਾਂ ਐਕਸੀਅਨ ਸਾਹਿਬ ਜ਼ਿੰਮੇਵਾਰ ਹੋਣਗੇ।
ਸਮੱਸਿਆ ਜੀ, ਸੋਕੜ ਨਹਿਰ 'ਚ ਬਹੁਤ ਬੁਰਾ ਹਾਲ ਹੈ। ਤੁਸੀਂ ਹੁਣ ਜਾ ਕੇ ਵੀ ਵੇਖ ਲਓ ਤੇ ਉੱਥੇ ਜੀ ਘੱਟੋ ਘੱਟ 3-3 4-4 ਫੁੱਟ ਪਾਣੀ ਖੜਾ ਹੈ ਜੀ ਤੇ ਬੱਚੇ ਸਕੂਲ ਜਾਣ ਤੋਂ ਔਖੇ ਹੋਏ ਪਏ ਨੇ ਜੀ। ਬਿਮਾਰੀਆਂ, ਮੈਂ ਕਹਿੰਦਾ ਘਰ ਘਰ ਬਿਮਾਰੀ ਲੱਗੀ ਹੈ ਤੇ ਪੀਣ ਵਾਲਾ ਪਾਣੀ ਪੀਣ ਦੇ ਲਾਇਕ ਨਹੀਂ ਹੈਗਾ ਜੀ। ਠੀਕ ਹੈ ਜੀ, ਤੇ ਬਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਜਿੰਨੀ ਛੇਤੀ ਹੋ ਸਕੇ ਜੀ ਸੋਕੜ ਨਹਿਰ ਦਾ ਤੇ ਗੋਲਬਾਗ ਦਾ ਮਸਲਾ ਹੱਲ ਕੀਤਾ ਜਾਵੇ ਜੀ, ਕਿਉਂਕਿ ਲੋਕ ਬਹੁਤ ਦੁਖੀ ਨੇ, ਬਹੁਤ ਪਰੇਸ਼ਾਨ ਨੇ ਜੀ। ਠੀਕ ਹੈ।
ਸੀਵਰੇਜ ਬੋਰਡ ਨਾਲ ਕੋਈ ਗੱਲਬਾਤ ਹੋਈ ਸੀ?
ਬਹੁਤ ਵਾਰੀ ਕੰਪਲੇਂਟ ਕੀਤੀ ਹੈ ਜੀ, ਐਜ਼ ਏ ਪ੍ਰੂਫ ਹੈ ਮੇਰੇ ਕੋਲ ਜੀ, ਆਨਲਾਈਨ ਕੰਪਲੇਂਟਾਂ ਹੈ ਜੀ। ਐਸਡੀਓ ਸਾਹਿਬ ਨੂੰ ਮੈਂ ਵੀਡੀਓ ਭੇਜੀਆਂ ਹੋਈਆਂ ਜੀ, ਉਹ ਵੀ ਮੇਰੇ ਕੋਲ ਪ੍ਰੂਫ ਹੈ ਜੀ।
ਕੀ ਜਵਾਬ ਮਿਲਿਆ?
ਠੀਕ ਹੈ, ਜਵਾਬ ਹੈ ਜੀ, ਬੰਦੇ ਜਾਂਦੇ ਨੇ, ਬੰਦਿਆਂ ਕੋਲ ਮਸ਼ੀਨਾਂ ਹੀ ਨਹੀਂ ਹੈਗੀਆਂ ਜੀ। ਹੁਣ ਜਿਵੇਂ ਆਪਣੇ ਐਸਡੀਓ ਸਾਹਿਬ ਦੱਸ ਰਹੇ ਨੇ ਜੀ, ਮਸ਼ੀਨਾਂ ਤਾਂ ਗਿੱਦੜਬਾਹੇ ਗਈਆਂ ਹੋਈਆਂ ਜੀ। ਠੀਕ ਹੈ, ਤੇ ਜੋ ਕਾਂਗਰਸ ਸਰਕਾਰ ਦੇ ਵੇਲੇ ਜੀ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਲੈ ਕੇ ਆਏ ਸੀਗੇ ਜੀ, ਠੀਕ ਹੈ ਨਾ, ਤੇ ਮਸ਼ੀਨਾਂ ਆਉਣਗੀਆਂ ਤੇ ਵਿਚਾਰੇ ਵਰਕਰ ਕੰਮ ਕਰਨਗੇ। ਵਿਚਾਰੇ ਬੰਦੇ ਆਉਂਦੇ ਨੇ ਜੀ, ਉਹ ਵਾਂਸ ਲੈ ਕੇ ਆ ਜਾਂਦੇ ਨੇ, ਜੋ ਮਸ਼ੀਨ ਦਾ ਕੰਮ ਹੈ ਉਹ ਵਾਂਸ ਥੋੜਾ ਕਰ ਸਕਦੀ ਹੈ ਜੀ। ਠੀਕ ਹੈ ਜੀ, ਐਸਡੀਓ ਸਾਹਿਬ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਜਿੰਨੀ ਛੇਤੀ ਹੋ ਸਕੇ ਜੀ ਗੋਲਬਾਗ ਦਾ, ਕਿਉਂਕਿ ਉਹ 8 ਤੋਂ 10 ਫੁੱਟ ਡਾਊਨ ਹੈ ਜੀ ਤੇ ਲੋਕਾਂ ਦਾ ਉੱਥੇ ਜੀਣਾ ਬਹੁਤ ਮੁਸ਼ਕਲ ਹੋਇਆ ਪਿਆ ਜੀ।
ਪ੍ਰੋਬਲਮ ਆ ਰਹੀ ਹੈ।
ਸਰ, ਇਸ ਜਿਹੜੀ ਸੀਵਰੇਜ ਦੀ ਸਮੱਸਿਆ ਜੀ, ਖਾਸ ਕਰਕੇ ਵਾਰਡ ਨੰਬਰ 16 ਹਾਕੇ ਰਾਮੇ ਵਾਲਾ ਡੀਸੀ ਮਾਡਲ ਸਕੂਲ, ਤੁਸੀਂ ਵੇਖਦੇ ਡੀਸੀ ਮਾਡਲ ਸਕੂਲ ਦੇ ਵਿੱਚ ਬੱਚੇ ਸਕੂਲ ਜਾਂਦੇ ਨੇ। ਤੁਸੀਂ ਸਕੂਲ ਦਾ ਇੱਕ ਜਾ ਕੇ ਸਕੂਲ ਵਾਲੇ ਰੋਡ ਦਾ ਜਾ ਕੇ ਹਾਲ ਵੇਖੋ, ਜਿੱਥੇ ਬੱਚੇ ਸਕੂਲ ਜਾਂਦੇ ਨੇ, ਆਪਦੇ ਬੂਟ ਹੱਥਾਂ 'ਚ ਫੜ ਕੇ ਜਾਂਦੇ ਨੇ। ਔਰ ਤੁਸੀਂ ਉਹ ਪੂਰਾ ਰੋਡ ਵੇਖ ਲਓ ਜਿੱਥੇ ਤਿੰਨ ਸਕੂਲ ਲੱਗਦੇ ਨੇ, ਇੱਕ ਸਰਕਾਰੀ ਸਕੂਲ, ਦੋ ਸਰਕਾਰੀ ਸਕੂਲ ਨੇ, ਇੱਕ ਡੀਸੀ ਮਾਡਲ ਇੰਟਰਨੈਸ਼ਨਲ ਪ੍ਰਾਇਮਰੀ ਸਕੂਲ ਏ ਆ ਕੱਚਾ ਜੀਰਾ ਰੋਡ। ਸੜਕਾਂ ਟੁੱਟ ਚੁੱਕੀਆਂ ਨੇ, ਬੁਰਾ ਹਾਲ ਏ। ਪਾਣੀ ਜਿਹੜਾ ਗੰਦਾ ਏ ਉਹ ਸੀਵਰੇਜ ਚ ਆ ਰਿਹਾ। ਗਲੀਆਂ ਦੇ ਵਿੱਚ ਲੋਕ ਆਪਦੀਆਂ ਬੂਟ ਹੱਥਾਂ 'ਚ ਫੜ ਕੇ ਲੋਕ ਜਨਾਨੀਆਂ ਜਾਂਦੀਆਂ ਨੇ, ਬੜਾ ਬੁਰਾ ਹਾਲ ਹੈ। ਔਰ ਸੀਵਰੇਜ ਬੋਰਡ ਨੂੰ ਬੜੀ ਵਾਰੀ ਜਾ ਕੇ ਅਸੀਂ ਰੋਜ਼ ਕਹਿੰਦੇ ਆ, ਪਰ ਇਹ ਵਾਂਸ ਲੈ ਕੇ ਆ ਜਾਂਦੇ ਨੇ, ਉਸ ਤੋਂ ਇਲਾਵਾ ਕੁਝ ਨਹੀਂ। ਔਰ ਖਾਸ ਕਰਕੇ ਇੱਥੋਂ ਦਾ ਜਿਹੜਾ ਮੌਜੂਦਾ ਐਮਐਲਏ ਆ ਭੁੱਲਰ ਸਾਹਿਬ, ਕੱਲ ਪਰਸੋਂ ਸਾਡੇ ਏਰੀਏ ਦੇ ਵਿੱਚ ਆਇਆ ਤੇ ਲੋਕਾਂ ਨੇ ਖਿਲਾਰ ਕੇ ਉਹਨੂੰ ਪੁੱਛਿਆ ਵੀ ਸਰ, ਇਹ ਸਾਡਾ ਹੱਲ ਕਿਤੇ ਹੋਊਗਾ? ਕਹਿੰਦਾ ਮੈਂ ਵਾਂਸ ਲੈ ਕੇ ਆਪ ਵੜ ਜਾ, ਮੈਂ ਕੀ ਕਰਾਂ? ਦੱਸੋ, ਜਿਹੜਾ ਇੱਕ ਐਮਐਲਏ ਗੱਲ ਕਹਿ ਰਿਹਾ ਤੇ ਲੋਕਾਂ ਦੀ ਸਾਰ ਕੌਣ ਲਊਗਾ? ਲੋਕ ਅੱਜ ਬੜੇ ਬੁਰਾ ਹਾਲ ਹੈ ਲੋਕਾਂ ਦਾ। ਔਰ ਮੈਂ ਬੇਨਤੀ ਕਰਨਾ ਪ੍ਰਸ਼ਾਸਨ ਨੂੰ ਕਿ ਇਹ ਜਲਦੀ ਤੋਂ ਜਲਦੀ ਇਹਨਾਂ ਏਰੀਆ ਦਾ ਹੱਲ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਣਮਿੱਥੇ ਸਮੇਂ ਲਈ ਅਸੀਂ ਧਰਨੇ ਦੇਵਾਂਗੇ।
ਸੀਵਰੇਜ ਵੇਖੋ ਜਾ ਕੇ ਮੌਕੇ ਤੇ, ਮੈਂ ਪਿੰਕੀ ਸਾਹਿਬ ਆਏ ਨੇ ਉੱਥੇ, ਮੌਕੇ ਤੇ ਵੇਖ ਲੈਣ।
ਕਿਹੜਾ ਇਲਾਕਾ ਹੈ?
ਸਰ, ਬਾਬੂ ਜੀ, ਤੁਹਾਨੂੰ ਲੈ ਕੇ ਗਏ ਆ ਪਿਛਲੀ ਵਾਰੀ, ਤੁਹਾਨੂੰ ਬਾਹੋਂ ਮੈਂ ਫੜਿਆ, ਆਓ ਤੁਹਾਨੂੰ ਦਿਖਾਈਏ। ਤੁਸੀਂ ਉੱਥੋਂ ਬਾਂਹ ਛਡਾ ਕੇ ਪਿੱਛਾਂ ਭੱਜ ਆਏ ਜੀ। ਕੀ ਉੱਥੇ ਬੰਦੇ ਨਹੀਂ ਰਹਿੰਦੇ? ਕਿ ਬੱਚੇ ਨਹੀਂ ਰਹਿੰਦੇ? 15 ਵਾਰ ਆਏ ਆ ਜੀ ਇੱਥੇ। ਇਹ ਬਾਂਹ ਛਡਾ ਕੇ ਭੱਜ ਆਉਂਦੇ ਨੇ। ਉੱਥੇ ਬੰਦੇ ਨਹੀਂ, ਉੱਥੇ ਜਾਨਵਰ ਨੇ ਕਿ ਪਸ਼ੂ ਨੇ?
ਕਿਹੜਾ ਏਰੀਆ?
ਹਾਕੇ ਵਾਲੇ ਆ ਜੀ।
ਉੱਥੇ ਕੀ ਦਿੱਕਤ ਕੀ ਆਉਂਦੀ?
ਪਾਣੀ ਦੀ ਹੈ ਜੀ।
ਸੀਵਰੇਜ ਦੀ ਹੈ, ਪਾਣੀ ਦੀ ਹੈ?
ਸੀਵਰੇਜ ਦੀ ਹੈ ਜੀ, ਜਾ ਕੇ ਦੇਖੋ।
बाबा जी, क्या नाम है जी आपका?
ਸੁਖਵਿੰਦਰ ਸਿੰਘ ਹੈ ਜੀ।
इधर।